ਰੰਗਲਾ ਪੰਜਾਬ ਚ ਬਣਾਉਣਾ ਹੈ ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ ਹੈ 96 ਤੋਂ 97% ਲੋਕ ਜਿਹੜੇ ਨੇ ਉਹ ਮਹੱਲਾ ਕਲੀਨਿਕ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ। ਮਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ। 2 ਹਫ਼ਤੇ ਤੋਂ ਖੰਗ ਨੇ ਬਹੁਤ ਪਰੇਸ਼ਾਨ ਕਰਾਇਆ ਤੇ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਡਾਕਟਰ ਅੰਦਰ ਫਿਰ ਇੱਥੇ ਆ ਕੇ ਲੱਤੀ ਜੀ ਟੈਸਟ ਫ੍ਰੀ ਹੋਇਆ ਇੱਥੋਂ ਮੈਂ ਠੀਕ ਹੋ ਗਿਆ ਹੁਣ ਮੈਂ ਠੀਕ ਹਾਂ ਬਿਲਕੁਲ। ਸ਼ਾਨਦਾਰ ਮੁਹੱਲਾ ਕਲੀਨਿਕ ਹੈ ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ ਟੋਟਲ ਪੇਪਰਲੈਸ ਹੈ ਮਾਨਤਾਬ ਨੇ ਬਹੁਤ ਵਧੀਆ ਉਪਰਾਲਾ ਕੀਤਾ ਵਧੀਆ ਕੰਮ ਕਰਿਆ ਸਰਕਾਰ ਨੇ ਗਰੀਬਾਂ ਦਾ ਭਲਾ ਕਰਤਾ ਪੰਜਾਬ ਵਿੱਚ ਕੀ ਜਾਂਦਾ ਹੈ ਬਾਕੀ ਦੇ ਕੰਮ ਬਾਅਦ ਪਹਿਲਾ ਸੇਜ ਜ਼ਰੂਰੀ ਹੈ ਸੋ ਅਸੀਂ ਜਦੋਂ ਸੌ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟਾਪ ਕਲਾਸ ਦਾ ਇਲਾਜ ਹੋਵੇ ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਸ਼ਾਨ ਨਹੀਂ ਕਰ ਰਿਹਾ ਤੁਹਾਡੇ ਤੇ ਮੇਰਾ ਫਰਜ ਹੈ ਜੀ ਅਮਰਸਰ ਸਾਹਿਬ ਦੇ ਦੁਬੁਰਜੀ ਪਿੰਡ ਦੇ ਵਿੱਚ ਜਿਹੜੀ ਘਟਨਾ ਵਾਪਰੀ ਜਿੱਥੇ ਇੱਕ ਐਨ ਆਰ ਆਈ ਦੇ ਉੱਤੇ ਫਾਇਰਿੰਗ ਕੀਤੀ ਗਈ ਔਰ ਉਹਨਾਂ ਦੇ ਪਰਿਵਾਰ ਦੀਆਂ ਸਟੇਟਮੈਂਟਾਂ ਵੀ ਸਾਹਮਣੇ ਆ ਗਈਆਂ ਨੇ ਕਿ ਇਹ ਉਹਨਾਂ ਦਾ ਇੱਕ ਪਰਿਵਾਰਿਕ ਮਾਮਲਾ ਸੀ ਉਹਨਾਂ ਦੀ ਐਕਸ ਵਾਈ ਦੇ ਰਿਸ਼ਤੇਦਾਰਾਂ ਵੱਲੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਔਰ ਮੁੱਖ ਮੰਤਰੀ ਸਾਹਿਬ ਨੇ ਬੜੀਆ ਕਲੀਅਰ ਡਾਇਰੈਕਸ਼ਨਾਂ ਜਿਹੜੀਆਂ ਨੇ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ ਦਿੱਸੇਲ ਕਿ ਕੋਈ ਵੀ ਦੋਸ਼ੀ ਹੈ ਜਿਹੜਾ ਉਹ ਬਚਣਾ ਨਹੀਂ ਚਾਹੀਦਾ ਔਰ ਸਾਨੂੰ ਉਮੀਦ ਆ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਲਗਾਤਾਰ ਆਪਣੀ ਜੌਬ ਤੇ ਹੈਗਾ ਔਰ ਜਲਦੀ ਜਿਹੜੇ ਆ ਦੋਸ਼ੀ ਫੜ ਲੈ ਜਾਣਗੇ ਕਿਉਂਕਿ ਸੀਸੀਟੀਵੀ ਦੀਆਂ ਫੁਟੇਜ ਜਿਹੜੀਆਂ ਉਹ ਸਾਹਮਣੇ ਆਈਆਂ ਨੇ ਪਰ ਮੈਨੂੰ ਹੈਰਾਨੀ ਹੁੰਦੀ ਹੈ ਕਿ ਸਾਡੇ ਜਿਹੜੇ ਆਪੋਜੀਸ਼ਨ ਵਾਲੇ ਨੇ ਇਸ ਇੱਕ ਪਰਿਵਾਰਕ ਮਾਮਲੇ ਨੂੰ ਵੀ ਪੰਜਾਬ ਦੇ ਲਾਅ ਐਂਡ ਔਰਡਰ ਨਾਲ ਦੇਖ ਕੇ ਜੋੜ ਰਹੇ ਆ ਔਰ ਕਿੰਨਾ ਹੂ ਹੱਲਾ ਵਿਚਾਰੇ ਆ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਮੈਂ ਅਕਾਲੀ ਦਲ ਨੂੰ ਖਾਸ ਕਰਕੇ ਮਤਲਬ ਅਕਾਲੀ ਦਲ ਦੇ ਵੇਲੇ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਲਾਰਜ ਆਰਡਰ ਦੀ ਕੀ ਸਥਿਤੀ ਸੀ ਤੇ ਤੁਹਾਡੇ ਰਾਜ ਦੇ ਵਿੱਚ ਇੱਥੇ ਬੇਅਦਬੀ ਵਰਗੀਆਂ ਘਟਨਾਵਾਂ ਵਾਪਰ ਗਈਆਂ ਤੁਹਾਡੇ ਰਾਜ ਦੇ ਵਿੱਚ ਕੌਣ ਭੁੱਲ ਜਾਏਗਾ ਕਿ ਸ਼੍ਰੀ ਅਮਰ ਸਾਹਿਬ ਸਾਹਿਬ ਵੀ ਕਿਹਨੂੰ ਇੱਕ ਏਐਸਆਈ ਜਿਹੜਾ ਹੈਗਾ ਉਹ ਆਪਣੀ ਬੱਚੀ ਦੀ ਜਿਹੜਾ ਹੈਗਾ ਉਸ ਦੀ ਇੱਜ਼ਤ ਨੂੰ ਬਚਾਉਂਦਿਆਂ ਸ਼ਹੀਦ ਹੋ ਗਿਆ ਸੀ ਤੁਹਾਡੇ ਗੁੰਡਿਆਂ ਨੇ ਉਸਦਾ ਅੱਖੇ ਕਤਲ ਕੀਤਾ ਸੀ ਇਹ ਕੌਣ ਕਹ ਸਕਦਾ ਹੈਗਾ ਬੀਜੇਪੀ ਆਲੇ ਬੋਲਦੇ ਆ ਤੇ ਤੁਸੀਂ ਤਾਂ ਘੱਟੋ ਘੱਟ ਨਾ ਬੋਲੋ ਤੁਹਾਡੇ ਆਲੇ ਦੁਆਲੇ ਦੀ ਜਿਹੜੀਆਂ ਰੂਲਿੰਗ ਸਟੇਟਸ ਨੇ ਆ ਹਰਿਆਣਾ ਦੇ ਵਿੱਚ ਮਤਲਬ ਹੱਦ ਹੋ ਗਈ ਜਦੋਂ ਇੱਕ ਸੀਟਿੰਗ ਐਮਐਲਏ ਦੀ ਉੱਤੇ ਫਾਇਰਿੰਗ ਹੋ ਜਾਂਦੀ ਹੈ ਯੂਪੀ ਦੇ ਵਿੱਚ ਰਾਇਬਰੇਲੀ ਦੇ ਵਿੱਚ ਜਿਹੜਾ ਹੈ ਇੱਕ ਦਲਿਤ ਚ ਹੈ ਉਹ ਬਾਲ ਕੱਟਣ ਤੋਂ ਬਾਅਦ ਉਸਦੀ ਆਪਣਾ ਮਿਹਨਤਾਂ ਨਾ ਮੰਗਦਾ ਹੁੰਦਾ ਉਹਦੇ ਤੇ ਜ਼ੁਲਮ ਟਾਇਆ ਜਾਂਦਾ ਹੈਗਾ ਸੋ ਜਿਨ੍ਹਾਂ ਦੇ ਆਪਣੇ ਘਰ ਸ਼ੀਸ਼ੇ ਦੇ ਹੁੰਦੇ ਆ ਉਹ ਦੂਜਿਆਂ ਦੇ ਪੱਥਰ ਨਹੀਂ ਮਾਰਦੇ ਹੁੰਦੇ ਤੁਸੀਂ ਸਾਨੂੰ ਛੱਡੋ ਜਿਹੜਾ ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਹੈਗਾ ਉਹਦਾ ਡਾਟਾ ਚੱਕ ਕੇ ਵੇਖੋ ਅੱਜ ਦੇ ਹਾਲਾਤ ਦੇ ਵਿੱਚ ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਹੈ ਮੱਚ ਮੱਚ ਬੈਟਰ ਹੈਗਾ ਸਰਕਾਰ ਭਗਤ ਸਿੰਘ ਬਾਦ ਦੀ ਅਗਵਾਈ ਦੇ ਵਿੱਚ ਲਗਾਤਾਰ ਉਸ ਪ੍ਰਸ਼ਾਸਨ ਨੇ ਜਿਹੜਾ ਹੈਗਾ ਗੈਂਗਸਟਰਾਂ ਨੂੰ ਤੇ ਐਂਟੀ سوشਲ ਐਲੀਮੈਂਟਰਾਂ ਨੂੰ ਕਾਬੂ ਦੇ ਵਿੱਚ ਕੀਤਾ ਹੈਗਾ ਜਦਕਿ ਐਨਏਸੀਆਰਬੀ ਦਾ ਡਾਟਾ ਦੱਸਦਾ ਹੈਗਾ ਚਾਹੇ ਤਾਂ ਅਸੀਂ ਤੁਹਾਡੀਆਂ ਸਰਕਾਰਾਂ ਵੇਲੇ ਦਾ ਟਾਈਮ ਦੇਖ ਲਈਏ ਤਾਂ ਵੀ ਜਾਣੇ ਕਿ ਅੱਜ ਪੰਜਾਬ ਬਿਹਤਰ ਸਥਿਤੀ ਦੇ ਵਿੱਚ ਹੈਗਾ ਭਾਵੇਂ ਸਾਡੇ ਆਲੇ-ਦੁਆਲੇ ਦੀਆਂ ਸਟੇਟਾਂ ਦੇਖ ਲਈਏ ਭਾਵੇਂ ਉਹ ਕਾਂਗਰਸ ਦੀ ਰੂਲ ਸਟੇਟ ਹੋਵੇ ਭਾਵੇਂ ਉਹ ਭਾਜੀਪੀ ਦੀ ਰੂਲ ਸਟੇਟ ਹੋਵੇ ਪੰਜਾਬ ਅੱਜ ਬਿਹਤਰ ਸਥਿਤੀ 'ਚ ਹੈਗਾ ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਗੱਲ ਗੱਲ ਦੇ ਉੱਤੇ ਐਵੇਂ ਉਸ ਨੂੰ ਲਾਏਡ ਅਥਾਰਟੀ ਸਮੱਸਿਆ ਦੇ ਨਾਲ ਨਾ ਛੋੜੋ ਪੰਜਾਬ ਦਾ ਮਾਹੌਲ ਨਾ ਖਰਾਬ ਕਰੋ